ਬਿਨਾਂ ਟੈਕਸ ਅਤੇ ਰਜਿਸਟ੍ਰੇਸ਼ਨ ਦੇ ਚੱਲ ਰਹੇ ਈ ਰਿਕਸ਼ਾ ਵਾਲਿਆਂ ਤੋਂ ਦੁਖੀ ਹੋ ਗਏ ਟਰਾਂਸਪੋਰਟਰ ਚੱਕਾ ਜਾਮ ਕਰਕੇ ਕੀਤਾ ਰੋਸ ਪ੍ਰਦਰਸ਼ਨ ਗੁਰਦਾਸਪੁਰ ਦੇ ਨਵੇਂ ਬਣੇ ਬੱਸ ਸਟੈਂਡ ਤੇ ਟਰਾਂਸਪੋਰਟਰਾਂ ਡਰਾਈਵਰਾਂ ਕੰਡਕਟਰਾਂ ਨੇ ਬਿਨਾਂ ਰਜਿਸਟ੍ਰੇਸ਼ਨ ਅਤੇ ਟੈਕਸ ਦੇ ਚੱਲ ਰਹੇ ਈ ਰਿਕਸ਼ਾ ਵਾਲਿਆਂ ਖਿਲਾਫ ਬੱਸਾਂ ਰੋਕ ਕੇ ਪ੍ਰਦਰਸ਼ਨ ਕੀਤਾ ਬੱਸ ਚਾਲਕਾਂ ਦਾ ਦੋਸ਼ ਹੈ ਕਿ ਈ ਰਿਕਸ਼ੇ ਵਾਲਿਆਂ ਦੀ ਹੱਦ ਨਗਰ ਕੌਂਸਲ ਤੱਕ ਹੀ ਹੈ ਪਾਰੋ ਸ਼ਹਿਰ ਦੇ ਵਕਫਾ ਖੇ ਇਲਾਕਿਆਂ ਵਿੱਚ ਸਥਿਤ ਬੱਸ ਸਟਾਪਾਂ ਤੋਂ ਸਵਾਰੀਆਂ ਚੁੱਕ ਕੇ ਪਿੰਡਾਂ ਵੱਲੋਂ ਲੈ ਕੇ ਜਾਂਦੇ ਹਨ ਇਥੋਂ ਤੱਕ ਕਿ ਕਈ ਕਿਲੋਮੀਟਰ ਦੂਰ ਤੱਕ ਸਥਿਤ ਕਲਾਨੌਰ ਤੇ ਕਨੂਵਣ ਜਿਹੇ ਇਲਾਕਿਆਂ 'ਚ ਵੀ ਈ ਰਿਕਸ਼ਾ ਚਾਲਕ ਸਵਾਰੀਆਂ ਖੜ ਰਹੇ ਹਨ ਜਿਸ ਕਾਰਨ ਉਹਨਾਂ ਦੀ ਈ ਰਿਕਸ਼ਾ ਵਾਲਿਆਂ ਨਾਲ ਅਕਸਰ ਲੜਾਈ ਹੁੰਦੀ ਹੈ બસ চালਕਾਂ ਨੇ ਕਿਹਾ ਕਿ ਈ ਰਿਕਸ਼ਾ ਦਾ ਕੋਈ ਟੈਕਸ ਨਹੀਂ ਹੁੰਦਾ ਅਤੇ ਬਿਨਰ ਰਜਿਸਟ੍ਰੇਸ਼ਨ ਤੋਂ ਇਹ ਚੱਲਦੇ ਹਨ ਨਾਲ ਹੀ ਟ੍ਰੈਫਿਕ ਸਮੱਸਿਆਵਾਂ ਅਤੇ ਦੁਰਘਟਨਾਵਾਂ ਦੇ ਕਾਰਨ ਵੀ ਇਹ ਬਣ ਰਹੇ ਹਨ ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡਾ ਉਨ੍ਹਾਂ ਨੂੰ ਰੋਸ਼ ਹੈ ਕਿ ਇਹਨਾਂ ਨੂੰ ਕੋਈ ਵੀ ਪੁੱਛਗਛ ਨਹੀਂ ਰਿਹਾ ਜਿਸ ਕਾਰਨ ਟਰਾਂਸਪੋਰਟਰਾਂ ਨੂੰ ਜੋ ਸਰਕਾਰ ਨੂੰ ਟੈਕਸ ਦੇ ਰਹੇ ਹਨ ਉਹਨਾਂ ਦਾ ਵੱਡਾ ਆਰਥਿਕ ਨੁਕਸਾਨ ਹੋ ਰਿਹਾ ਹੈ ਅਤੇ ਹਾਲਾਤ ਇੱਥੋਂ ਤੱਕ ਬੱਤਰ ਹੋ ਚੁੱਕੇ ਹਨ ਕਿ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣੀਆਂ ਵੀ ਪ੍ਰਾਈਵੇਟ ਬੱਸਾਂ ਦੇ ਮਾਲਕਾਂ ਵੱਲੋਂ ਔਖੀਆਂ ਹੁੰਦੀਆਂ ਜਾ ਰਹੀਆਂ ਹਨ ਉਥੇ ਹੀ ਪ੍ਰਾਈਵੇਟ ਵਸਤੇ ਮਾਲਕਾਂ ਨੇ ਕਿਹਾ ਕਿ ਉਹ ਹਜ਼ਾਰਾਂ ਰੁਪਏ ਦਾ ਟੈਕਸ ਤਾਰਦੇ ਹਨ ਆਪਣੇ ਪਰਮਿਟ ਲੈਂਦੇ ਹਨ ਅਤੇ ਹੋਰ ਵੀ ਕਈ ਖਰਚੇ ਕਰਦੇ ਹਨ ਪਰ ਇਸ ਦੇ ਬਾਵਜੂਦ ਸਾਨੂੰ ਕਾਟਾ ਚੱਲਣਾ ਪੈ ਰਿਹਾ ਕੋਈ ਸਰਵਾਈ ਨਾ ਕਿਸੇ ਪਨੇ ਹੋਵੇ ਤੇ ਫਿਰ ਪੱਸਾ ਖਿਹਾਰ ਦੇ ਕੰਡੇ ਤੇ ਪਹੁੰਚਣਾ ਸਾਨੂੰ ਇੱਕ ਈ ਰਿਕਸ਼ੇ ਕਿਤੇ ਆ ਜਿਹੜੇ ਈ ਰਿਕਸ਼ੇ ਚੱਲਣ ਦਾ ਪਰਵਾਹ ਹੁੰਦਾ ਵੀ ਸ਼ਹਿਰ ਦੇ ਵਿੱਚ ਚੱਲਣਾ ਉਹ ਚੁੰਦਾ ਵੀ ਬਾਜ਼ਾਰ ਤੋਂ ਚੁੰਗੀ ਤੱਕ ਚੁੰਗੀ ਆ ਵਾਪਸ ਅੱਜ ਿੱਥੋਂ ਤੱਕ ਪੋਜੀਸ਼ਨ ਆ ਗਈ ਆ ਇਹ ਰਿਕਸ਼ੇ ਜੇ ਕਲਾਨੌਰ ਰੋਡ ਤੱਕ ਜਾਂਦੇ ਕਲਾਨੌਰ ਰਕਦੇ ਆ ਸਲਾਨੌਰ ਪੇੜ ਤੱਕ ਜਾਂਦੇ ਆ ਇਧਰ ਗਦਾਸਪੁਰ ਤੱਕ ਲੈ ਕੇ ਬੱਬੇ ਹਾਲੀ ਟਿੱਪੜ ਸਠਿਆਲੀ ਪੇੜ ਤੱਕ ਜਾਂਦੇ ਆ ਅਸੀਂ ਇਸ ਬਾਰੇ ਐਸਐਸਪੀ ਸਾਹਿਬ ਨੂੰ ਵੀ ਪੁੱਛਤੀ ਆਰਟੀਕਲ ਸਾਹਿਬ ਨੂੰ ਮਿਲ ਕੇ ਦੇਖਿਆ ਇਹ ਤੋਂ ਲਾਵਾ ਹੋਰ ਵੀ ਅਸੀਂ ਮਤਲਬ ਉਸ ਬਲਾਵਾ ਦੇ ਅਸਰ ਨੂੰ ਦੇਖ ਕੇ ਆਏ ਆ ਪਰ ਅਜ ਤੱਕ ਸਾਡੀ ਕੋਈ ਸਰਵਾਈ ਨਹੀਂ ਹੋਈ ਅਸੀਂ ਜੇ ਉਹਨਾਂ ਕਰਦੇ ਆ ਤਾਂ ਕਹਿੰਦੇ ਅਸੀਂ ਸਾਲਮ ਜਾਂਦੇ ਆ ਦੱਸੋ ਇਹਨਾਂ ਨੂੰ ਕੋਈ ਪਰਮਿਟ ਦਿੱਤਾ ਗਿਆ ਇਹ ਕਿਉਂ ਕੀਤਾ ਗਿਆ ਕਿਰਾਏ ਸਾਲਮ ਜਾਂਦੇ ਨੇ ਗੱਡੀ ਦੀ ਦਿੱਤੀ ਗਈ ਹੈ ਸਾ ਤੋਂ ਅਸੀਂ ਕੁਛ ਨਹੀਂ ਆ ਉਹ ਗੱਡੀ ਸਵਾਰੀਆਂ ਨੂੰ ਲੰਡਾ ਦੇ ਸਾਡੇ ਨਾਲ ਅਸੀਂ ਇਹ ਪਛਾਹ ਹੋ ਜਾਂਦੇ ਹਾਂ ਅਸੀਂ ਸਰਕਾਰ ਕਰੀ ਆ ਉਹ ਮੰਗ ਕਰਦੇ ਆ ਖਾਸ ਕਰਦਾਪੁਰ ਜਿਆਦਾ ਅਫਸਰ ਹੈ ਸਾਡੀ ਇਹ ਨਾਲ ਸਾਡੀ ਮਤ ਕਰਨ ਹੋਰ ਬੰਦ ਕਰਾਉਣ ਦੇ ਵਿੱਚ ਸਾਡਾ ਸਾਥ ਦੇਣ ਪਰਮ ਸਤਿਕਾਰਯੋਗ ਜਿਨ੍ਹਾਂ ਦੇ ਡਿਸਟ੍ਰਿਕਟ ਕਮਿਸ਼ਨਰ ਸਾਹਿਬ ਜਾਣ ਕੇ ਟ੍ਰਾਂਸਪੋਰਟ ਨੂੰ ਕੰਨੀ ਤਰ੍ਹਾਂ ਜਾਣਦੇ ਨੇ ਸਾਨੂੰ ਉਹਨਾਂ ਤੋਂ ਬਹੁਤ ਵੱਡੀ ਆਸ ਹੈ ਜਿਹੜੇ ਇਰਖਤ ਚਾਹੁੰਦੇ ਨੇ ਉਹ ਸ਼ੁਰੂ ਤੋਂ ਹੀ ਉਂਵਾਸੀ ਦੇ ਤਰ੍ਹਾਂ ਨਗਰ ਕੌਂਸਲ ਵੱਲ ਘਾਰਾ ਇੱਥੋਂ ਦਾ ਉੱਥੋਂ ਤੱਕ ਚੱਲ ਰਿਹਾ। ਉਹਨੇ ਨਾ ਮਿੰਟਾਂ ਤੋਂ ਫਾਰੀਆਂ ਲੈ ਕੇ ਜਾਂ ਜਿੱਥੋਂ ਬੱਸਾਂ ਚਾਉਂਦੀਆਂ ਉਹ ਕਲਨੋ ਰੋਡ ਤੋਂ ਕਨਵਨ ਚੌਕ ਤੋਂ ਫਾਰੀਆਂ ਲੈ ਕੇ ਫਟ ਫਟ ਪਿੱਛੇ ਚੱਲ ਜਾਂਦੇ ਨੇ। ਜਿਹੜੇ ਆਪਾਂ ਟ੍ਰੈਕਸ ਭਰਦੇ ਆਂ ਸ਼ੋਰਸ਼ ਦੇਂਦੇ ਆਂ ਡਰਾਈਵਰ ਕਨੈਕਟਰ ਨੇ ਬਹੁਤ ਕਰਨੀਆਂ ਉਹਦੇ ਨਾਲੋਂ ਵੱਧ ਲੜਾਈਆਂ ਕਰਦੇ ਪੱਲੇ ਹੁਣ ਫਾਕਦੇ ਨੇ। ਕੋਈ ਕੋਈ ਵੀ ਅੱਖਰ ਜਰਾ ਨਹੀਂ ਬੇਕੀ ਕਰਾਂਗੇ ਆਸਿਆਪਰ ਨੂੰ। ਸਸ ਜੀ ਸਾਹਿਬ ਜੀ ਨੂੰ ਤੇ ਆਪਣੀ ਜੀ ਨਾਲ ਕਮਾਗੇ ਪਰ ਇਹ ਦੇ ਵਿੱਚ ਟਰਾਂਸਪੋਰਟ ਜਿਹੜੀ ਆ ਉਹ ਬਾਕੀ ਚੌਂ ਜਾ ਰਹੀ ਹੈ ਇਹਨੂੰ ਬਚਾਉਣ ਵਾਸਤੇ ਇਹਦਾ ਕੋਈ ਨਾ ਕੋਈ ਨਾ ਕੋਈ ਗੱਲ ਹੈ ਮੈਂ ਕੋ ਬਾਤਾਂ ਤੇ ਵੱਡੇ ਵੱਡੇ ਹਾਸਿਆਂ ਨੂੰ ਸੱਦਾ ਦਿੰਦੇ ਜਦੋਂ ਕੋਈ ਵੀ ਕਿਸੇ ਦਾ ਪ੍ਰੂਫ ਨਹੀਂਗਾ ਮਿਹਰਬਾਨੀ ਕਰਕੇ ਇਹਨਾਂ ਦਾ ਸਾਹਿਬ ਜੀ ਜਿਹੜਾ ਸਾਡਾ ਜਿਹੜੇ ਨਗਰ ਕੌਂਸਲ ਦੇ ਅੰਦਰ ਅੰਦਰ ਚਲੌਂਦੀ ਹੈ 50 ਕਿੱਟੀਾਂ ਦੇ ਤਾਂ ਕੋਈ ਲੜਾਈ ਝਗੜੇ ਨਾਲ ਨਾ ਹੋ ਸਕਣ ਇਹ ਕੋਲ ਵਾਪਰਦੀ ਆ ਤੇ ਇਹਦੇ ਜ਼ਿੰਮੇਵਾਰ ਸਾਥੇ ਕਿਲੇ ਦੀ ਐਡਮਿਨਿਸਟਰਰ ਹੋਵੇਗੀ ਵਾਹਿਗੁਰੂ ਜੀ ਦਾ ਖਾਲਸਾ ਪੱਕ ਤਕਜਾ ਇਹ ਜੀ ਨਵੇਂ ਆਏਗੀ ਰਿਕਸ਼ਾ ਇਹਨਾਂ ਨੇ ਸ਼ੁਰੂ ਕਰਤਾ ਔਰ ਕਿ ਸਵਾਜਨ ਬਹੁਤ ਇਹਨਾਂ ਪ੍ਰਾਸ਼ਕਿਨ ਜੀ ਤੁਸੀਂ ਐਸੋ ਵੀ ਅਸੀਂ ਇਕੱਠੇ ਇਕੱਠੇ ਹੋ ਕੇ ਲੈ ਕੇ ਜਾ ਰਹੇ ਹਾਂ ਔਰ ਇਹ ਵੀ ਆਤੀ ਕਿ ਤੋ ਤੱਕ ਹੋ ਗਿਆ ਕੋਈ ਸਾਨੂੰ ਟੈਕਸ ਭਰਨਾ ਮੁਸ਼ਕਲ ਹੋ ਗਿਆ ਔਰ ਡਰਾਈਵਰ ਕੰਡਕਟਰ ਦੀ ਤਨਖਾਹ ਤੱਕ ਦੇਣੀ ਮੁਸ਼ਕਲ ਹੋ ਗਈ ਇਹ ਜਾ ਸਕਦਾ ਮਿਊਨਿਸਪਲ ਕਮੇਟੀ ਦੀ ਅੱਜ ਉਦੇ ਵਿੱਚ ਚੱਲ ਸਕਦੀ ਨਹੀਂ ਪਰ ਇਹ ਤੇ ਕਲਨੌਰ ਤੱਕ ਇਹ ਤੋਂ ਤੁਸੀਂ ਆਪਣੇ ਪਿੰਡਾਂ ਤੋਂ ਪਿੰਡਾਂ ਤੋਂ ਸਵਾਰੀਆਂ ਲੈ ਕੇ ਉਹਨਾਂ ਪਿੰਡਾਂ ਦੇ ਛੱਡ ਕੇ ਆਉਣਾ ਸਾਡੇ ਪੱਲੇ ਕੀ ਰਿਆ ਗਿਆ